PB Today channel ਤੇ ਤੁਹਾਡਾ ਸਵਾਗਤ ਹੈ। ਮੀਂਹ ਦੇ ਤਾਂਡਵ ਨੇ ਸੂਬੇ ਅੰਦਰ ਹਾਹਾਕਾਰ ਮਚਾ ਕੇ ਰੱਖ ਦਿੱਤੀ ਹੈ, ਜਿਸ ਨਾਲ ਜਿੱਥੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਹਨ, ਉੱਥੇ ਹੀ ਗਰੀਬ ਮਜ਼ਦੂਰ ਪਰਿਵਾਰਾਂ ਦੇ ਮਕਾਨਾਂ ਦੀਆਂ ਛੱਤਾਂ ਦਾ ਡਿੱਗਣਾ ਵੀ ਨਿਰਵਿਘਨ ਜਾਰੀ ਹੈ। ਇਸੇ ਲੜੀ ਤਹਿਤ ਪਿੰਡ ਰਾਏਪੁਰ ਅਰਾਈਆਂ ਵਿਖੇ ਤਿੰਨ ਗਰੀਬ ਪਰਿਵਾਰਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗਣ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਪੀੜਤ ਜਸਬੀਰ ਕੌਰ ਪਤਨੀ ਸੁਰਜੀਤ ਚੰਦ, ਜੀਵਨ ਰਾਮ ਪੁੱਤਰ ਫਕੀਰ ਚੰਦ ਅਤੇ ਪੀਰ ਦੱਤ ਵਾਸੀ ਰਾਏਪੁਰ ਅਰਾਈਆਂ ਨੇ ਦੱਸਿਆ ਕਿ ਉਹਨਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗ ਪਈਆਂ, ਜਿਸ ਕਾਰਨ ਉਹਨਾਂ ਦਾ ਘਰੇਲੂ ਸਮਾਨ ਹੇਠਾਂ ਦੱਬਣ ਕਾਰਨ ਖਰਾਬ ਹੋ ਗਿਆ ਅਤੇ ਕਈ ਪਸ਼ੂ ਵੀ ਛੱਤ ਹੇਠਾਂ ਆਉਣ ਨਾਲ ਜ਼ਖਮੀ ਹੋ ਗਏ। ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਸੂਬਾ ਸਰਕਾਰ ਤੋਂ ਮੰਗ ਕੀਤੀ ਕਿ ਪੀੜਤ ਪਰਿਵਾਰਾਂ ਨੂੰ ਤੁਰੰਤ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇਨ੍ਹਾਂ ਪਰਿਵਾਰਾਂ ਵਿੱਚ ਆਪਣੇ ਮਕਾਨਾਂ ਨੂੰ ਦੁਬਾਰਾ ਬਣਾਉਣ ਦੀ ਹਿੰਮਤ ਨਹੀਂ ਹੈ। ਇਸ ਮੌਕੇ ਸਰਪੰਚ ਪਰਮਜੀਤ ਕੌਰ, ਸਾਬਕਾ ਸਰਪੰਚ ਸੁਰਿੰਦਰ ਸਿੰਘ, ਪੰਚ ਕਰਮਜੀਤ ਕੌਰ, ਪੰਚ ਸੁਨੀਤਾ ਰਾਣੀ, ਪੰਚ ਕੁਲਵਿੰਦਰ ਕੌਰ, ਪੰਚ ਅੰਜਨਾ ਦੇਵੀ, ਪੰਚ ਕ੍ਰਿਸ਼ਨਾ ਦੇਵੀ, ਪੰਚ ਕਮਲਜੀਤ ਕੌਰ, ਸਾਬਕਾ ਪੰਚ ਬਲਵਿੰਦਰ ਕੁਮਾਰ ਅਤੇ ਜਾਗਰ ਰਾਮ ਵੀ ਹਾਜ਼ਰ ਸਨ। ਇਸ ਮੌਕੇ ਤੇ ਪੁੱਜੇ ਪਟਵਾਰੀ ਤਰੂਹ ਗਰਗ ਨੇ ਦੱਸਿਆ ਕਿ ਪੀੜਤ ਲੋਕਾਂ ਦੇ ਮਕਾਨਾਂ ਦਾ ਜਾਇਜ਼ਾ ਲੈ ਲਿਆ ਗਿਆ ਹੈ, ਜਿਨ੍ਹਾਂ ਨੂੰ ਤੁਰੰਤ ਸਰਕਾਰੀ ਸਹਾਇਤਾ ਪ੍ਰਦਾਨ ਕਰਵਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਮਾ ਤੀਰ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਭਾਜੀ, ਕੀ ਨਾਂ ਆਪਣਾ?
ਜੀਵਨ ਰਾਮ ਜੀ।
ਕਿਹੜਾ ਪਿੰਡ?
ਪਿੰਡ ਰਾਏਪੁਰ ਅਰਾਈਆਂ, ਪਿੰਡ ਰਾਏਪੁਰ ਅਰਾਈਆਂ ਜੀ।
ਕੀ ਗੱਲਬਾਤ ਹੋਈ ਕੱਲ ਜੋ ਮਕਾਨ ਤੁਹਾਡੇ?
ਇਹ ਇਹ ਸਾਰਾ ਜੀ ਮੀਂਹ ਦੇ ਕਾਰਨ ਹੋਇਆ ਜੀ। ਜਿੰਨਾ ਮੀਂਹ ਪਿਆ, ਸਾਰਾ ਹੀ ਮਕਾਨਾਂ ਸਾਰੇ ਕਮਰੇ ਚੋਂਦੇ ਆ, ਸਾਰੇ ਤੇੜਾਂ ਆ ਗਈਆਂ, ਸਾਰੇ ਖੰਡ ਡਿੱਗ ਪਏ। ਮੀਂਹ ਦੇ ਕਾਰਨ ਕਾਫੀ ਨੁਕਸਾਨ ਹੋਇਆ ਜੀ। ਅਸੀਂ ਲੇਬਰ ਮਨਜੂ- ਮਜ਼ਦੂਰੀ ਕਰਨ ਵਾਲੇ ਬੰਦੇ ਆ ਜੀ। ਸਾਡਾ ਬਹੁਤ ਨੁਕਸਾਨ ਹੋਇਆ। ਸਾਡਾ ਸਰਕਾਰ ਅੱਗੇ ਬੇਨਤੀ ਹੈ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਪੰਜ ਧੀਆਂ ਦੇ ਬਾਹਰ ਮਾਲਕ ਆ ਜੀ। ਸਾਤੋਂ ਇੰਨੀ ਕੋਈ ਲੋੜੀਂਦੀ ਆਮਦਨ ਨਹੀਂ ਸੀ ਅਸੀਂ ਮਕਾਨ ਬਣਾ ਸਕੀਏ। ਅਸੀਂ ਬਹੁਤ ਗਰੀਬ ਹੈ ਜੀ, ਸਾਡੀ ਸਹਾਇਤਾ ਕੀਤੀ ਜਾਵੇ।
ਆਪਣਾ?
ਪੀਰਾਂ ਦਿੱਤਾ ਜੀ।
ਪੀਰਾ ਦਿੱਤੇ। ਕਿਹੜਾ ਪਿੰਡ ਆ?
ਰਾਏਪੁਰ ਅਰਾਈਆਂ ਜੀ।
ਅੱਛਾ, ਕੀ ਗੱਲਬਾਤ ਹੋਈ ਭਾਜੀ ਸਵੇਰੇ?
ਇਹ ਜੀ ਅੱਜ ਪਸ਼ੂ ਸੀਗੇ, ਕੁਛ ਐਸੀ ਸੀਗੇ, ਬਾਲ ਬੱਚਾ ਸੀਗਾ ਅੰਦਰ, ਉਹ ਚੁੱਲ੍ਹਾ ਬਣਾਇਆ ਸੀ, ਰੋਟੀ ਲਾਉਂਦੇ ਸੀ, ਬਾਹਰ ਡਿੱਗ ਪਿਆ, ਅਸੀਂ ਨੱਠ ਕੇ ਬਾਹਰ ਨਿਕਲੇ।
ਪੰਜਾਂ ਕੁ ਮਿੰਟਾਂ ਤੱਕ ਵੀ ਡਿੱਗ ਪਿਆ।
ਅੱਛਾ ਜੀ।
ਅਜੇ ਦਸਾਂ ਕੁ ਮਿੰਟਾਂ ਬਾਅਦ ਡਿੱਗ ਪਿਆ, ਅਸੀਂ ਪਿੱਛੇ ਲੈ ਕੇ ਫਟਾਫਟ ਬਾਹਰ ਨਿਕਲ ਗਏ ਹਾਂ ਜੀ। ਬਸ ਉਸੇ ਟਾਈਮ ਇਹ ਸਾਰਾ ਕੁਛ ਇਹ ਹੋ ਗਿਆ। ਸਾਡੇ ਪਸ਼ੂਆਂ ਦੇ ਵੀ ਸੱਟਾਂ ਸੁੱਟਾਂ ਲੱਗੀਆਂ, ਕੋਈ ਸਾਡਾ ਮਾਲ ਪਸ਼ੂ ਮਰ ਗਿਆ ਹੈ ਜੀ। ਇਹ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਮਦਦ ਕੀਤੀ ਜਾਵੇ। ਠੀਕ ਹੈ ਜੀ।
ਕੋਈ ਪਿੰਡ ਦਾ ਕੋਈ ਪੰਚਾਇਤ ਮੈਂਬਰ ਜਾਂ ਕੋਈ ਸਰਕਾਰੀ ਮੈਂਬਰ ਆਇਆ ਸੀ?
ਹਾਂਜੀ, ਆਏ ਸੀ, ਆਏ ਸੀ ਜੀ।
ਹਾਂਜੀ, ਆਏ ਸੀ।
ਕੀ ਬੋਲੇ?
ਉਹਨਾਂ ਨੇ ਇਹ ਕਿਹਾ ਕੋਈ ਨਾ ਜੀ, ਕਹਿੰਦੇ ਤੁਹਾਡੀ ਹੈਲਪ ਕੀਤੀ ਜਾਵੇ।
ਕਹਿੰਦਾ ਜੀ ਕੋਈ ਨਹੀਂ ਹੈਲਪ ਹੈਲਪ ਜਲਦ ਤੋਂ ਜਲਦ ਹੋ ਜਾਵੇ, ਕੋਈ ਬਾਹਲਾ ਔਖਾ ਹੈ ਭਾਜੀ ਜੀ।
ਹਾਂਜੀ, ਸਾਡਾ ਬਹੁਤ ਔਖਾ ਆ ਜੀ, ਅਸੀਂ ਕਿੱਥੇ ਸੜਕਾਂ ਤੇ, ਉਹੀ ਦਿਹਾੜੀਦਾਰ ਬੰਦੇ ਆ ਅਸੀਂ, ਉਹੀ ਕਮਾਉਣਾ ਉਹੀ ਖਾਣਾ ਆ ਜੀ ਅਸੀਂ।
ਉਹੀ ਕਮਾਣਾ ਉਹੀ ਖਾਣਾ ਜਾਂ ਦਿਹਾੜੀਦਾਰ ਬੰਦੇ ਆ ਵੀਰੇ। ਤਾਂ ਸਵੇਰੇ ਆਣ ਕੇ ਭੱਜ ਕੇ ਕੱਢੇ ਅੰਦਰ ਜਵਾਕ।
ਹਾਂਜੀ, ਅਸੀਂ ਤਾਂ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਵੀ ਜਿੰਨੀ ਮਦਦ ਹੁੰਦੀ ਆ ਸਾਡੀ ਉਨੀ ਕਰ ਨਹੀਂ ਸੱਜਣ ਜੀ।
ਦਾਨੀ ਸੱਜਣ ਕਰੋ, ਕਰਨੀ ਚਾਹੀਦੀ।
ਜਿੰਨੀ ਸਾਡੀ ਮਦਦ ਕਰ ਸਕਦੇ ਆ, ਉਨੀ ਮਦਦ ਸਾਡੀ ਕਰਨ ਪਿੰਡ ਵਾਲੇ ਜਲਦ ਤੋਂ ਜਲਦ ਕਰਨ।
ਉਹਨਾਂ ਹੀ ਵਧੀਆ ਜੀ।
ਅਸੀਂ ਗਰੀਬ ਹੈਗੇ ਆ ਜੀ, ਕਿੱਥੇ ਲੈ ਕੇ ਜਾਣੇ ਅਸੀਂ ਬੱਚੇ ਆਪਣੇ?
ਤੇ ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਬਰਸਾਤ ਮਹੀਨਾ ਚੱਲ।
ਚੰਗਾ ਹੀ ਹੋ ਗਿਆ ਜੀ ਸਾਡਾ ਨੁਕਸਾਨ। ਸਾਡੇ ਪਸ਼ੂਆਂ ਦੇ ਵੀ ਸੱਟਾਂ ਲੱਗੀਆਂ, ਬੜਿਆਂ ਦੇ ਵੀ, ਠੀਕ ਨਹੀਂ ਜੀ, ਪਸ਼ੂ ਮਾਲ ਪਸ਼ੂ ਦੇ ਵੀ, ਸਾਡੇ ਵੀ ਲੱਗੀਆਂ ਆ। ਅਸੀਂ ਨੱਠ ਕੇ ਬਾਹਰ ਨਿਕਲੇ ਆ ਆਹੋ।
ਕੀ ਨਾਂ ਆਪਣਾ ਜੀ?
ਜਸਵੀਰ।
ਜਸਵੀਰ ਕੌਰ।
ਹਾਂਜੀ ਹਾਂਜੀ, ਮਸੀਂ ਅਸੀਂ ਤਾਂ ਬਚੇ ਹਾਂ ਜੀ।
ਕੀ ਗੱਲਬਾਤ ਹੋਈ ਕੱਲ ਜੋ ਤੁਹਾਡੇ ਇੱਥੇ ਹਾਲਾਤ ਬਣਿਆ ਘਰ ਦੇ ਬਹੁਤ?
ਹਾਂਜੀ, ਮਸੀਂ ਅਸੀਂ ਤਾਂ ਨੱਠ ਕੇ ਬਚੇ ਜੀ, ਮਸੀਂ ਇਹਨੂੰ ਮਸੀਂ ਮੁੰਡੇ ਨੂੰ ਅੰਦਰੋਂ ਕੱਢਿਆ ਮਸੀਂ।
ਕੀ ਮਕਾਨ ਜੇ ਤੁਹਾਡੇ ਬਾਲੇ ਡਿੱਗ ਪਏ?
ਹਾਂਜੀ, ਬਾਹਰਲੇ ਡਿੱਗ ਗਏ। ਹਾਂਜੀ ਹਾਂਜੀ, ਦਿਹਾੜੀ ਡੱਪਾ ਹੀ ਮੁੰਡਾ ਕਰਦਾ।
ਹਾਂਜੀ।
ਹਾਂਜੀ, ਮਿਹਨਤ ਪੂਰਾ ਕਰਦੀ ਹੈ ਮਾੜੀ ਮੋਟੀ।
ਹਾਂਜੀ, ਦਿਹਾੜੀ ਦੱਪਾ ਕਰਦੇ ਜੀ।
ਹਾਂਜੀ ਹਾਂਜੀ, ਸਾਰੇ ਹੀ ਮਾੜਾ ਮੋਟਾ ਸੋਚੇ ਸਾਡਾ।
ਮਾੜਾ ਮੋਟਾ ਸੋਚੋ ਜੀ। ਡੈਡੀ ਦਿਹਾੜੀ ਟੱਪਾ ਕਰਦੇ ਜੀ, ਡੈਡੀ ਦੀ ਮੌਤ ਹੋ ਗਈ ਸੀ, ਮੈਂ ਇਕੱਲਾ ਕਮਾਉਣ ਵਾਲਾ ਜੀ। ਹਾਂਜੀ, ਪਿੰਡ ਰਾਏਪੁਰ ਅਰਾਈਆਂ ਜੀ।
ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਕੋਲ ਦੇ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਥੋੜ੍ਹਾ ਬਾਹਲਾ ਹੈਲਪ ਕਰੋ ਜੀ, ਹੈਲਪ ਕੀਤੀ ਜਾਵੇ।
ਹੈਲਪ ਕੀਤੀ ਜਾਵੇ। ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੁਹਾਡਾ?
ਹਾਂਜੀ ਹਾਂਜੀ।
ਜਿੱਦਾਂ ਤੁਸੀਂ ਦੇਖਿਆ ਕਿ ਤੁਹਾਡੇ ਛੱਤਾਂ ਦੇ ਬਾਲੇ ਜਿਹੜੇ ਥੱਲੇ ਡਿੱਗ ਪਏ ਆ,
ਹਾਂਜੀ, ਥੱਲੇ ਡਿੱਗ ਨੱਠ ਕੇ
ਹਾਂਜੀ।
ਕੋਈ ਸੱਟ ਚੋਟ ਤੋਂ ਬਚਾਅ ਆ?
ਬਚੇ ਬਚਾਇਆ ਜੀ
ਹਾਂਜੀ, ਆਪ ਹੀ ਚਾਹ।
ਕੋਈ ਪਿੰਡ ਵੱਲੋਂ, ਪੰਚਾਇਤ ਵੱਲੋਂ?
ਹਾਂਜੀ, ਪੰਚਾਇਤ ਵੱਲੋਂ ਠੀਕ ਆ, ਕਹਿੰਦੇ ਕਰਾਂਗੇ ਕਰਾਂਗੇ ਜੀ।
ਕੀ ਕਹਿੰਦੇ?
ਪੰਚਾਇਤ ਵਾਲੇ ਕਹਿੰਦੇ ਕੋਈ ਗੱਲ ਨਹੀਂ, ਹੈਲਪ ਕਰਾਂਗੇ ਮਾੜੀ ਮੋਟੀ ਕਰਦੇ ਹਾਂ।
ਹਾਂਜੀ, ਮਸੀਂ ਆਇਆ ਮੈਂ ਸਮਾਂ।
ਨੱਠ ਕੇ ਬਚੇ ਜੀ।
ਹਾਂਜੀ।
ਹਾਂਜੀ ਸਰ, ਕੀ ਨਾਂ ਆਪਣਾ?
ਆਪਣੇ ਅ, ਧਰੁਵ ਗਰਗ, ਆਪਾਂ ਰਾਏਪੁਰ ਆਏ ਦੇ ਪਟਵਾਰੀ ਸੀ। ਅੱਜ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ ਇੱਥੇ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਕਿਉਂਕਿ ਦਸ ਬਾਰਾਂ ਦਿਨ ਤੋਂ ਲਗਾਤਾਰ ਪੈ ਰਹੇ ਮੀਂਹ ਕਾਰਨ ਘਰਾਂ ਦੇ ਕਿਸੇ ਅ, ਛੱਤ ਡਿੱਗ ਗਈ, ਕਿਸੇ ਦਾ ਕੁਛ ਹੈ ਨਾ, ਤੇ ਇਹਨਾਂ ਵਿਚਾਰਿਆਂ ਕੋਲ ਤਰਪਾਲ ਵਗੈਰਾ ਵੀ ਆਪਾਂ ਮੁਹੱਈਆ ਕਰਵਾਵਾਂਗੇ। ਸਰਕਾਰ ਕੰਨੀਓਂ ਆਪਾਂ ਨੂੰ ਗ੍ਰਾਂਟ ਆਈ ਹੈ ਜਿਹੜੀ, ਤੇ ਜਿਹੜੇ ਆਪਾਂ ਇਹਨਾਂ ਨੂੰ ਮੁਆਵਜ਼ੇ ਵਗੈਰਾ ਆ ਰਹੇ ਨੇ, ਆਪਾਂ ਇਹਨਾਂ ਨੂੰ ਮੁਹੱਈਆ ਜਿੰਨਾ ਚੱਕ ਹੋ ਚੁੱਕਿਆ ਸਰਕਾਰ ਕੰਨੀਓਂ ਜਲਦੀ ਤੋਂ ਜਲਦੀ ਆਪਾਂ ਕਰਵਾਵਾਂਗੇ।